ਹੈਲੋ ਗਾਇਜ਼, ਅੱਜ ਅਸੀਂ ਆਪ ਜੀ ਨੂੰ ਲੈ ਕੇ ਚੱਲਦੇ ਹਾਂ ਇੱਕ ਐਸਾ ਧਾਰਮਿਕ ਸਥਾਨ ਜਿੱਥੇ ਪੰਜਾਬ ਦੇ ਪ੍ਰਸਿੱਧ ਗਾਇਕ ਇੱਥੇ ਹਰ ਸਾਲ ਪਹੁੰਚਦੇ ਹਨ। ਲੀਡਰ ਲੋਕ, ਨੇਤਾ ਲੋਕ ਸਾਰੇ ਇੱਥੇ ਇਸ ਜਗ੍ਹਾ 'ਤੇ ਪਹੁੰਚਦੇ ਹਨ। ਇਹ ਜਗ੍ਹਾ ਦੀ ਬਹੁਤ ਹੀ ਮਾਨਤਾ ਹੈ। ਲੋਕਾਂ ਦੀਆਂ, ਸੰਗਤਾਂ ਦੀਆਂ ਹਰ ਤਰ੍ਹਾਂ ਦੀਆਂ ਮਨੋਕਾਮਨਾਵਾਂ ਇੱਥੇ ਪੂਰੀਆਂ ਹੁੰਦੀਆਂ ਹਨ। ਜੋ ਜੇ ਮੇਰੀ ਵੀਡੀਓ ਪਹਿਲੀ ਵਾਰ ਦੇਖ ਰਿਹਾ ਹੈ, ਉਹ ਮੇਰੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਏ, ਤਾਂ ਜੋ ਆਪ ਜੀ ਨੂੰ ਮੇਰੀਆਂ ਇੱਦਾਂ ਦੀਆਂ ਹੋਰ ਨਵੀਂ ਨਵੀਂ ਵੀਡੀਓ ਦੇਖਣ ਨੂੰ ਮਿਲਦੀਆਂ ਰਹਿਣ। ਇਸ ਧਾਰਮਿਕ ਸਥਾਨ ਦਾ ਨਾਮ ਹੈ, ਬਹੁਤ ਹੀ ਵਧੀਆ ਜਗ੍ਹਾ ਜੇ, ਇਸ ਦਾ ਨਾਮ ਹੈ ਡੇਰਾ ਬਾਬਾ ਬਿਸ਼ਨ ਦਾਸ ਜੀ। ਇਹ ਜਗ੍ਹਾ ਕਿੱਥੇ ਹੈ, ਸਾਰੀ ਆਪਾਂ ਤੁਹਾਨੂੰ ਜਾਣਕਾਰੀ ਦੇਵਾਂਗੇ ਇਸ ਵੀਡੀਓ ਵਿੱਚ। ਜੋ ਇਸ ਸਥਾਨ ਦੇ, ਜਗ੍ਹਾ ਦੇ, ਡੇਰੇ ਦੇ ਸੇਵਕ ਹਨ, ਆਪਾਂ ਉਹਨਾਂ ਨਾਲ ਵੀ ਗੱਲਬਾਤ ਕਰਾਂਗੇ, ਉਹ ਇਸ ਜਗ੍ਹਾ ਦੇ ਬਾਰੇ ਕੀ ਕਹਿੰਦੇ ਹਨ। ਇੱਥੇ ਪੰਜਾਬ ਦੇ ਪ੍ਰਸਿੱਧ ਗਾਇਕ ਹਰ ਸਾਲ ਇੱਥੇ ਆਉਂਦੇ ਹਨ। ਗੁਰਦਾਸ ਮਾਨ ਜੀ ਵੀ ਇਸ ਜਗ੍ਹਾ 'ਤੇ ਆ ਚੁੱਕੇ ਹਨ। ਸ਼੍ਰੀ ਮਾਨਯੋਗ ਪ੍ਰਕਾਸ਼ ਸਿੰਘ ਬਾਦਲ ਵੀ ਇਸ ਜਗ੍ਹਾ 'ਤੇ ਆ ਚੁੱਕੇ ਹਨ। ਇਸ ਜਗ੍ਹਾ ਦੀ ਬਹੁਤ ਹੀ ਮਾਨਤਾ ਹੈ, ਇਹ ਧਾਰਮਿਕ ਸਥਾਨ। ਔਰ ਇੱਥੇ ਇੱਕ ਬਹੁਤ ਹੀ ਵੱਡਾ ਦਰਖਤ ਹੈ ਬੋਹੜ ਦਾ, ਬਹੁਤ ਹੀ ਵਿਸ਼ਾਲ ਬੋਹੜ ਦਾ ਦਰਖਤ। ਕਾਫੀ ਦੂਰ ਦੂਰ ਤੱਕ ਇਹਦੀਆਂ ਜੋ ਸ਼ਾਖਾਵਾਂ ਹਨ, ਫੈਲੀਆਂ ਹੋਈਆਂ ਹਨ ਇਸ ਜਗ੍ਹਾ 'ਚ। ਇੱਥੇ ਸੰਗਤਾਂ ਦੀਆਂ ਹਰ ਤਰ੍ਹਾਂ ਦੀਆਂ ਮਨੋਕਾਮਨਾ ਪੂਰੀਆਂ ਹੁੰਦੀਆਂ ਹਨ। ਔਰ ਜੋ ਇੱਥੇ ਸੇਵਕ ਹਨ, ਅਸੀਂ ਉਹਨਾਂ ਨਾਲ ਵੀ ਹੁਣ ਗੱਲਬਾਤ ਕਰਦੇ ਹਾਂ, ਉਹ ਇਸ ਜਗ੍ਹਾ ਦੇ ਬਾਰੇ ਕੀ ਕਹਿੰਦੇ ਹਨ। ਆਓ ਆਪਾਂ ਉਹ ਸੇਵਕਾਂ ਦੀਆਂ ਗੱਲਾਂ ਸੁਣਦੇ ਹਾਂ, ਉਹ ਕੀ ਕਹਿੰਦੇ ਇਸ ਜਗ੍ਹਾ ਬਾਰੇ, ਉਹਨਾਂ ਦੇ ਕੀ ਵਿਚਾਰ ਹਨ ਇਸ ਜਗ੍ਹਾ ਬਾਰੇ। ਆਪਾਂ ਉਹਨਾਂ ਨਾਲ ਗੱਲਬਾਤ ਕਰਦੇ ਹਾਂ ਥੋੜ੍ਹੀ ਦੇਰ ਬਾਅਦ। ਇਹ ਧੂਣਾ ਸਾਹਿਬ ਇੱਥੇ ਧੂਣਾ ਜੀ, ਤੇ ਅਸੀਂ ਹੁਣ ਉਹਨਾਂ ਨਾਲ ਗੱਲ ਕਰਦੇ ਹਾਂ ਜਾਂ ਇੱਥੇ ਜੋ ਸੇਵਕ ਹਨ ਇਸ ਜਗ੍ਹਾ ਦੇ।
मैं गाँव चला गया।
कौन आया था?
सब मंत्री लोग सब।
अच्छा, यहाँ पे आए थे?
बहुत बड़ा बड़ा मंत्री सब।
यहाँ पे आता है?
हाँ, यहाँ पर बड़ा बड़ा कलाकार।
ठीक है। अच्छा।
सबका फोटो है। बहुत इधर एरिया के जितना है बाबा के दूर दूर के आते हैं, ऐसे नहीं जलंधर के, होशियारपुर के, कहाँ कहाँ के, बहुत भारी भारी चौपट होते हैं। तब वो अब मेला में तो आते नहीं है।
हाँ, हम आए पहली बार।
तभी ए, मे, मेला लगते हैं।
ये तो कलाकार फरमाइशी कलाकार आता है, गुरदास गुरदास मान भी आया है।
गुरदास आया है?
गुरदास मान भी यहाँ आया है।
और कौन कौन आया यहाँ पे?
यहाँ अब अब तो बार वो लीला लीला कंठ आया था।
अच्छा, नीलकंठ है।
लीला कंठ आया था।
नीलकंठ और नीलकंठ, ठीक है।
हाँ हाँ और इतने तो चौदह पंद्रह कलाकार आया था, छोटा छोटा मोटा ये सब।
और
हाँ, वो सब बड़ा बड़ा था।
मेन मेन कलाकार दो आया था।
अच्छा।
अच्छा अच्छा।
हाँ, तो छोटा कलाकार थे पंद्रह सोलह आते थे थे।
और जहाँ की जगह की और कोई मानता बाबा जी की जहाँ पे?
इथे बाबा नंदलाल के बाबा बिशन दास के थे पुरानी ये डेरा है, ये कोई कोई आजकल के डेरा नहीं है।
हाँ हाँ,
सबसे पहले इथे बोलता कुछ नहीं था, इन्हें था पिंडा बना हुआ था।
अच्छा, ठीक है
इन्हें सब पिंडा उनसे उन्हें बढ़ते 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 डेरा बना है।
ठीक है।
एक डेरा है कि कोटला, उसे वो है पहले बना था वो बड़ा डेरा, वो छोटा हो गया, ये बड़ा डेरा हो गया।
ये बना है
दो डेरा है इसकी, एक कोटला है।
कोटला भी डेरा इनका।
हाँ, कोटला भी इनकी डेरा है।
सबकी मनोकामना यहाँ पूरी होती है।
और सब कोई ने मनोकामना पूरी करता है। जो अपने सच्चे दिल से मानेगा तो सब चीज है, जो सच्चे दिल से नहीं मानेगा तो कुछ नहीं है।
ਉਹ ਜੇ ਬਾਬਾ ਬਿਸ਼ਨ ਦਾਸ ਜੀ ਦੀ ਇੱਥੇ ਸਮਾਧ ਹੈ, ਅਸੀਂ ਉਹਦੇ ਵੀ ਆਪਾਂ ਤੁਹਾਨੂੰ ਦਰਸ਼ਨ ਕਰਾਉਣੇ ਸਮਾਧ ਜੀ ਦੇ, ਜੋ ਬਾਬਾ ਬਿਸ਼ਨ ਦਾਸ ਜੀ ਦੀ ਸਮਾਧ ਹੈ। ਬਹੁਤ ਹੀ ਵਧੀਆ ਜਗ੍ਹਾ ਹੈ। ਔਰ ਇਸ ਵਿੱਚ ਜਗ੍ਹਾ 'ਤੇ ਮਾਤਾ ਕਾਲਕਾ ਜੀ ਦਾ ਮੰਦਿਰ ਹੈ। ਇਸ ਜਗ੍ਹਾ 'ਤੇ ਉਹਦੀ ਇੱਥੇ ਪੂਜਾ ਕੀਤੀ ਜਾਂਦੀ ਹੈ ਇਸ ਮੰਦਿਰ ਵਿੱਚ। ਅਸੀਂ ਉਹ ਮੰਦਿਰ ਵੀ ਤੁਹਾਨੂੰ ਦਿਖਾਵਾਂਗੇ ਮਾਤਾ ਜੀ ਦਾ। ਅਤੇ ਇਹ ਬਾਬਾ ਬਿਸ਼ਨ ਦਾਸ ਜੀ ਦੀ ਸਮਾਧ, ਉਹਦੇ ਤੁਸੀਂ ਦਰਸ਼ਨ ਕਰੋ। ਬਹੁਤ ਹੀ ਵਧੀਆ ਜੇ ਡੇਰਾ ਹੈ। ਇਹ ਜਗ੍ਹਾ ਸਾਰਾ ਦੱਸਾਂਗੇ ਤੁਹਾਨੂੰ ਜਗ੍ਹਾ ਕਿੱਥੇ ਹੈਗੀ ਹੈ। ਬਹੁਤ ਹੀ ਵਧੀਆ ਜਗ੍ਹਾ। ਹੈਲੋ ਗਾਇਜ਼,
ਹੈਲੋ ਜੀ।
ਅਸੀਂ ਇਸ ਡੇਰੇ ਦੇ ਸ਼੍ਰੀ ਸ਼੍ਰੀ ਸੁਰਜੀਤ ਸਿੰਘ ਜੋ ਸੇਵਕ ਹੈ, ਉਹਨਾਂ ਨਾਲ ਅਸੀਂ ਇੱਥੇ ਗੱਲਬਾਤ ਕਰਦੇ ਹਾਂ। ਜੋ ਬਾਬਾ ਬਿਸ਼ਨ ਦਾਸ ਜੀ ਦਾ ਡੇਰਾ ਹੈ, ਉਹ ਇਹਨਾਂ ਬਾਰੇ ਕੀ ਦੱਸਦੇ ਹਨ। ਹਾਂਜੀ ਸੁਰਜੀਤ ਸੁਰਜੀਤ ਜੀ, ਇਹਦੇ ਬਾਰੇ ਦੱਸੋ।
ਇਹ ਇਹ ਜੀ ਮਾਤਾ ਦੇ ਤਾਂ ਬਾਬਿਆਂ ਦੇ ਭਾਂਡੇ ਆ। ਜਦੋਂ ਐਤਵਾਰ ਹੁੰਦਾ ਅਸੀਂ ਪਹਿਲਾਂ ਮੱਥਾ ਟੇਕਦੇ ਹਾਂ। ਐਤਵਾਰ ਹੁੰਦਾ ਜਾਂ ਮੰਗਲਵਾਰ ਹੁੰਦਾ, ਉੱਪਰ ਮਾਤਾ ਦਾ ਡੇਰਾ। ਅੱਗੇ ਕੀ ਬੋਲਣਾ ਜੀ? ਇਹਦੇ ਭਾਂਡੇ ਆ ਇਹ, ਐਤਵਾਰ ਨੂੰ ਭੋਗ ਲਾਉਣੇ ਨੂੰ ਅਸੀਂ ਪਹਿਲਾਂ ਪਾਈਦਾ ਇਹਦੇ ਵਿੱਚ ਸਮਾਨ।
ਔਰ ਇਸ ਜਗ੍ਹਾ 'ਤੇ ਸਾਲਾਨਾ ਜੋੜ ਮੇਲਾ ਹੁੰਦਾ ਹੈ ਜੁਲਾਈ ਮਹੀਨੇ ਸੰਗਰਾਂਦ ਦੇ ਦਿਨ।
ਇਹ ਬਾਬਾ ਰਾਮ ਮੂਰਤੀ ਜੀ ਆ ਜੀ।
ਬਹੁਤ ਬੜਾ ਤੇ ਮੇਲਾ ਲੱਗਦਾ ਹੈ, ਸਾਲਾਨਾ ਜੋੜ ਮੇਲਾ। ਇਹ ਇਹਨਾਂ ਪਰਿਵਾਰ ਤੇ ਗੁਰਦਾਸ ਮਾਨ ਵੀ ਇੱਥੇ ਬਿਰਾਜਮਾਨ ਹਨ ਇਸ ਫੋਟੋ ਵਿੱਚ।
ਇਹ ਮੇਰਾ ਖਿਆਲ ਹੈ ਇਹਨਾਂ ਦੀ ਮਾਤਾ ਕਲਾਕਾਰ ਆਈ।
ਤੇ ਗੁਰਦਾਸ ਮਾਨ ਜੀ ਤੁਸੀਂ ਦੇਖ ਸਕਦੇ ਹੋ ਇਹਦੇ ਵੀਡੀਓ ਵਿੱਚ, ਫੋਟੋ ਵਿੱਚ।
ਇਹ ਬਾਬਾ ਜੀ ਦੇ ਵਸਤਰ ਹਨ ਇੱਥੇ।
ਇਹ ਬਾਬੇ ਬਿਸ਼ਨ ਦਾਸ ਦੇ ਬਸਤਰ ਆ ਜੀ।
ਬਹੁਤ ਹੀ ਵਧੀਆ ਇਹ ਡੇਰਾ ਹੈ, ਬਾਬਾ ਬਿਸ਼ਨ ਦਾਸ ਜੀ ਦਾ ਡੇਰਾ, ਜੋ ਕਿ ਪਿੰਡ ਡਾਰੇ ਕੋਲ ਹੈ, ਬਜਵਾੜੇ ਦੇ ਕੋਲ, ਹੁਸ਼ਿਆਰਪੁਰ 'ਚ। ਤੁਸੀਂ ਵੀ ਜ਼ਰੂਰ ਇੱਥੇ ਆ ਕੇ ਇੱਕ ਵਾਰੀ ਇਹ ਦਰਸ਼ਨ ਕਰੋ ਔਰ ਆਪਣਾ ਜੀਵਨ ਸਫਲ ਬਣਾਵੋ ਇਸ ਜਗ੍ਹਾ 'ਤੇ ਆ ਕੇ। ਇੱਥੇ ਹਰ ਤਰ੍ਹਾਂ ਦੀ ਮਨੋਕਾਮਨਾਵਾਂ ਪੂਰੀਆਂ ਹੁੰਦੀਆਂ ਹਨ ਇਸ ਜਗ੍ਹਾ 'ਤੇ ਆਉਣ 'ਤੇ।
ਜਾਂ ਦੌਰ ਚ ਉੱਥੇ।
ਇਹ ਬਾਬਾ ਨੰਦ ਲਾਲ ਜੀ, ਜੋ ਕਿ ਸਭ ਤੋਂ ਵੱਡੇ ਹਨ ਗੁਰੂ ਜੀ, ਬਾਬਾ ਨੰਦ ਲਾਲ ਜੀ ਇਸ ਜਗ੍ਹਾ ਦੇ ਪਹਿਲੇ ਸਭ ਤੋਂ ਵੱਡੇ ਗੁਰੂ।
ਬੋਲਾਂ। ਬਾਬਾ ਨੰਦ ਲਾਲ ਜੀ ਬਿਸ਼ਨ ਦਾਸ ਦੇ ਗੁਰੂ ਸੀ, ਸਾਰਿਆਂ ਦੇ ਗੁਰੂ ਸੀ ਵੱਡੇ।
ਬਹੁਤ ਹੀ ਵਧੀਆ ਜੇ ਡੇਰਾ ਹੁਸ਼ਿਆਰਪੁਰ ਦੇ ਅੰਦਰ ਬਜਵਾੜੇ ਦੇ ਕੋਲ ਆ। ਪਲੰਗ ਮਾਤਾ ਕਾਲਕਾ ਜੀ ਦਾ, ਬਾਬਾ ਬਿਸ਼ਨ ਦਾਸ ਜੀ ਦਾ ਇੱਥੇ ਪਲੰਗ
ਚਲੋ ਜੀ, ਬੋਲੀ ਜਾਓ।
ਇਹ ਇਹ ਮਾਤਾ ਜੀ ਦਾ ਪਲੰਗ ਆ।
ਹਨ ਉਹਨਾਂ ਦੇ। ਉਹਨਾਂ ਦੇ ਦਰਸ਼ਨ ਕਰੋ ਜੀ ਇੱਥੇ ਮਾਤਾ ਕਾਲਕਾ ਜੀ ਦਾ ਔਰ ਬਾਬਾ ਬਿਸ਼ਨ ਦਾਸ ਜੀ ਦੇ ਇੱਥੇ ਪਲੰਗ ਪਏ ਹੋਏ ਹਨ।
ਬਾਬਾ ਬਿਸ਼ਨ ਦਾਸ ਦਾ ਪਲੰਗ ਆ ਜੀ।
ਆਪਾਂ ਉਹਨਾਂ ਦੇ ਦਰਸ਼ਨ ਕਰ ਸਕਦੇ ਹਾਂ ਇਸ ਵੀਡੀਓ ਵਿੱਚ ਔਰ ਆਪਣਾ ਜੀਵਨ ਸਫਲ ਬਣਾਈਏ। ਬਹੁਤ ਹੀ ਵਧੀਆ ਇਹ ਜਗ੍ਹਾ ਹੈ, ਤੁਸੀਂ ਜ਼ਰੂਰ ਇੱਥੇ ਇੱਕ ਵਾਰੀ ਆਓ ਜਗ੍ਹਾ 'ਤੇ। ਬਹੁਤ ਹੀ ਵਧੀਆ ਧਾਰਮਿਕ ਸਥਾਨ ਹੁਸ਼ਿਆਰਪੁਰ ਦੇ ਕੋਲ, ਬਜਵਾੜੇ ਦੇ ਕੋਲ, ਨਾਰਾ ਡਾਰਾ ਦੇ ਸਥਾਨ 'ਤੇ। ਔਰ ਇੱਥੇ ਪੰਜਾਬ ਦੇ ਪ੍ਰਸਿੱਧ ਗਾਇਕ ਵੀ ਹਰ ਸਾਲ ਆਉਂਦੇ ਹਨ। ਅਸੀਂ ਹੁਣ ਆਪਾਂ ਤੁਹਾਨੂੰ ਆਪ ਜੀ ਨੂੰ ਲੈ ਕੇ ਚੱਲਦੇ ਹਾਂ ਮੰਦਰ ਜੋ ਮਾਤਾ ਕਾਲਕਾ ਜੀ ਦਾ ਇਹ ਲਿਖਿਆ ਹੋਇਆ ਮੰਦਰ ਮਾਤਾ ਕਾਲਕਾ ਜੀ
ਇਹ ਮੰਦਿਰ ਮਾਤਾ ਕਾਲਕਾ ਜੀ ਉੱਪਰ ਹੈ ਇੱਧਰ, ਅਸੀਂ ਉੱਪਰ ਨੂੰ ਜਾਵਾਂਗੇ ਹੁਣ।
ਜੋ ਉੱਪਰ ਹਨ। ਅਸੀਂ ਹੁਣ ਉੱਪਰ ਜਾ ਕੇ ਤੁਹਾਨੂੰ ਮਾਤਾ ਕਾਲਕਾ ਜੀ ਦੇ ਦਰਸ਼ਨ ਵੀ ਕਰਵਾਵਾਂਗੇ। ਬਹੁਤ ਹੀ ਵਧੀਆ ਇਹ ਧਾਰਮਿਕ ਸਥਾਨ ਹੁਸ਼ਿ ਹੁਸ਼ਿਆਰਪੁਰ ਦੇ ਵਿੱਚ। ਅਗਰ ਆਪ ਜੀ ਨੂੰ ਮੇਰੀ ਵੀਡੀਓ ਅੱਛੀ ਲੱਗੀ, ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰਨਾ ਔਰ ਕਮੈਂਟ ਵਿੱਚ ਜ਼ਰੂਰ ਦੱਸਣਾ ਹੈ ਇਹ ਤੁਹਾਨੂੰ ਵੀਡੀਓ ਕਿਹੋ ਜਿਹੀ ਲੱਗੀ। ਅਗਰ ਤੁਹਾਡੇ ਵੀ ਆਸ-ਪਾਸ ਕੋਈ ਇੱਦਾਂ ਦੀ ਧਾਰਮਿਕ ਜਗ੍ਹਾ ਹੈ, ਮੈਨੂੰ ਜ਼ਰੂਰ ਦੱਸਿਓ ਕਮੈਂਟ ਵਿੱਚ, ਤਾਂ ਅਸੀਂ ਆ ਕੇ ਉੱਥੇ ਵੀ ਤੁਹਾਡੇ ਪਿੰਡ ਆ ਕੇ ਵੀ ਵੀਡੀਓ ਸ਼ੂਟ ਕਰ ਸਕਦੇ ਹਾਂ, ਕਿਉਂਕਿ ਸਾਡਾ ਪਰਪਜ਼ ਹੁੰਦਾ ਹੈ ਜੋ ਵੀ ਸਾਡੇ ਆਸ-ਪਾਸ ਧਾਰਮਿਕ ਜਗ੍ਹਾ, ਪ੍ਰ ਪ੍ਰਾਚੀਨ ਜਗ੍ਹਾ ਹਨ, ਤੁਹਾਡੇ ਤੱਕ ਪਹੁੰਚਾਈਆਂ ਜਾਣ, ਉਹਦੇ ਬਾਰੇ ਤੁਹਾਨੂੰ ਜਾਣਕਾਰੀ ਦਿੱਤੀ ਜਾਵੇ।
ਜਿਸ ਵੇਲੇ ਮੇਲਾ ਹੁੰਦਾ ਜੀ, ਉਸ ਵੇਲੇ ਪਾਲਕੀ ਕੱਢੀ ਜਾਂਦੀ ਹੈ ਮਾਤਾ ਦੀ।
ਬਹੁਤ ਹੀ ਵਧੀਆ ਸਥਾਨ। ਇਹ ਮਾਤਾ ਜੀ ਦੀ ਪਾਲਕੀ ਹੈ।
ਬਹੁਤ ਹੀ ਵਧੀਆ ਸੁੰਦਰ ਜਗ੍ਹਾ, ਧਾਰਮਿਕ ਸਥਾਨ, ਬਾਬਾ ਬਿਸ਼ਨ ਦਾਸ ਜੀ ਦਾ ਡੇਰਾ, ਡੇਰਾ ਬਾਬਾ ਬਿਸ਼ਨ ਦਾਸ ਜੀ, ਜੋ ਕਿ ਨਰਾ ਡਾਰਾ ਬਜਵਾੜੇ ਦੇ ਕੋਲ ਹੈ। ਅਗਰ ਆਪ ਜੀ ਨੂੰ ਇਹ ਵੀਡੀਓ ਅੱਛੀ ਲੱਗੀ ਹੈ, ਵੀਡੀਓ ਨੂੰ ਲਾਈਕ ਕਰਨਾ ਹੈ ਔਰ ਚੈਨਲ ਨੂੰ ਸਬਸਕ੍ਰਾਈਬ ਵੀ ਕਰਨਾ ਹੈ। ਔਰ ਇਸ ਵੀਡੀਓ ਨੂੰ ਦੇਖਣ ਵਾਸਤੇ ਆਪ ਸਭ ਜੀ ਦਾ ਬਹੁਤ ਬਹੁਤ ਧੰਨਵਾਦ। ਆਪ ਵੀ ਜ਼ਰੂਰ ਇੱਕ ਵਾਰੀ ਇਸ ਜਗ੍ਹਾ ਤੇ ਜ਼ਰੂਰ ਆਓ।